ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਐਸਐਚਓਜ਼ ਤੇ ਹਲਕਾ ਜੀਓਜ਼ ਨਾਲ ਡੇਲੀ ਮੀਟਿੰਗ ਕਰਕੇ ਇਸ ਸੰਬੰਧੀ ਉਹਨਾਂ ਦੀ ਕਾਰਗੁਜ਼ਾਰੀ ਰਿਪੋਰਟ ਜਿਹੜੀ ਹੈਗੀ ਹੈ ਲਈ ਜਾਂਦੀ ਹੈ। ਇਸੇ ਮਹੀਨੇ ਦੇ ਵਿੱਚ ਇਸੇ ਮਿਹਨਤ ਸਦਕਾ ਸਾਡੀ ਸੀਆਈਏ ਟੀਮ ਨੂੰ ਅਤੇ ਸਿਟੀ ਨਵਾਂ ਸ਼ਹਿਰ ਪੁਲਿਸ ਸਟੇਸ਼ਨ ਟੀਮ ਨੂੰ ਉਸ ਟਾਈਮ ਇੱਕ ਉਲਬਧੀ ਮਿਲੀ ਜਦੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਪਰ ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਸਦਰਬੰਗੇ ਦੇ ਏਰੀਏ ਦੇ ਵਿੱਚ ਜਿਸ ਦਾ ਨਾਮ ਅਮਰਜੀਤ ਹੈ। ਅਮਰਜੀਤ ਜਿਹੜਾ ਇਹ ਫਤਿਹਗੜ ਚੂੜੀਆਂ ਜ਼ਿਲ੍ਹਾ ਪਟਾਲਾ ਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਜਿਹੜੀ 120 ਗ੍ਰਾਮ ਦੀ ਜਿਹੜੀ ਰਿਕਵਰੀ ਹੋਈ ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਤੇ ਇਹਨੇ ਦੱਸਿਆ ਕਿ ਇਹ ਸਾਡੇ ਏਰੀਆ ਦੇ ਵਿੱਚ ਇੱਕ ਲਾਢੀ ਨਾਮ ਦਾ ਵਿਅਕਤੀ ਹੈ ਜਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਲਾਢੀ ਜਿਹੜਾ ਸੀਗਾ ਫਰਦਰ ਇਹਨੂੰ ਇਹਦੀ ਸੇਲ ਕਰਕੇ ਤੇ ਇਹਦੇ ਤੋਂ ਆਪਣੇ ਪੈਸੇ ਦੀ ਜਿਹੜੀ ਹੈਗੀ ਹੈ ਉਹ ਆਮਦਨ ਕਰਦਾ ਸੀ ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਰਿਕਵਰੀਜ਼ ਤੇ ਖੁਲਾਸੇ ਹੋਣ ਦੀ ਆਸ ਹੈ ਕੋਈ ਪਹਿਲੇ ਮਾਮਲੇ ਦਰਜ ਨੇ ਨੂੰ ਇਨਵੈਸਟੀਗੇਟ ਕਰਦੇ ਆਂ ਲਾਡੀ ਜਿਹੜਾ ਹੈਗਾ ਇਹ ਇੱਕ ਜੰਡਿਆਲਾ ਜਿਹੜਾ ਕਿ ਸਦਰ ਬੰਗਾ ਦਾ ਏਰੀਆ ਉੱਥੇ ਦਾ ਰਹਿਣ ਵਾਲਾ ਹੈ ਤੇ ਉਹਨੂੰ ਫਰਦਰ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਕੋਸ਼ਿਸ਼ ਕੀਤੀ ਸੀ ਜਿਸ ਦਾ ਪਤਾ ਆਇਆ ਕਿ ਉਹ ਅਗਧਾਏ ਦੇ ਰੇਂਜ ਚ ਆਏ ਜੀ ਇਹ ਹੁਣ ਇਨਵੈਸਟੀਗੇਟ ਕਰਦੇ ਆਂ ਇਹ ਬਾਰਡਰ ਦੇ ਏਰੀਆ ਦੇ ਵਿੱਚੋਂ ਡਰਗ ਸਪਲਾਈ ਕਰਦਾ ਸੀਗਾ ਕਿਸ ਤਰੀਕੇ ਦੇ ਨਾਲ ਕੋਈ ਲਿੰਕੇਜ ਸੀਗੇ ਕੀ ਸੀਗੇ ਇਹ ਜਿਹੜੇ ਹੈਗੇ ਦੌਰਾਨ ਇਨਵੈਸਟੀਗੇਸ਼ਨ ਆਪਾਂ ਐਸਟੈਬਲਿਸ਼ ਕਰ ਅਮਰਜੀਤ ਸਿੰਘ ਦਾ ਕੋਈ ਪਿਛੋਕਰ ਅਮਰਜੀਤ ਸਿੰਘ ਦਾ ਕ੍ਰਿਮੀਨਲ ਬੈਕਗਰਾਉਂਡ ਆਪਾਂ ਚੈੱਕ ਕਰ ਰਹੇ ਹਾਂ ਹੁਣ ਉਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਬਾਰੇ ਵੀ ਪ੍ਰੋਪਰ ਜਿਹੜੀ ਹੈਗੀ ਡਿਟੇਲ ਲਈ ਜਾ ਜਦੋਂ ਇਹਨੂੰ ਕਾਬੂ ਕੀਤਾ ਗਿਆ ਢਾਬੇ ਤੇ ਸੀਗਾ ਕਿਸ ਵਹੀਕਲ 'ਚ ਸੀਗਾ ਫਿਲਹਾਲ ਇਹਨੂੰ ਆਪਾਂ ਇੱਕ ਨਾਕੇ ਦੇ ਉੱਪਰ ਕਾਬੂ ਕੀਤਾ ਸੀਗਾ ਸਦਰ ਬੰਗੇ ਦੇ ਏਰੀਆ ਦੇ ਵਿੱਚੋਂ ਤੇ ਲਾਕੇ ਦੌਰਾਨ ਹੀ ਇਹਦੇ ਕੋਲੋਂ ਜਿਹੜੀ ਹੈਗੀ ਹੈ ਉਹ ਰਿਕਵਰੀ ਹੋ ਗਈ ਜੀ ਮਾਨ ਕਾਰ ਤੇ ਸੀ ਕਿ ਟੂ ਵੀਲਰ ਤੁਸੀਂ ਧੰਨਵਾਦ ਸਰ ਕਾਰ ਸਤਿ ਨਮਸਕਾਰ ਫੋਰ ਵੀਲਰ ਪੈਸੀ ਕਿ ਟੂ ਵੀਲਰ ਤੇ ਸੀ ਜੀ ਬਾਈਪਾਸ ਆਏ ਬਾਈ ਇਹ ਇਹ ਬੰਦਾ ਜਿਹੜਾ ਸੀਗਾ ਇਹ ਬਾਈ ਬੱਸ ਟਰੈਵਲ ਕਰਦਾ ਸੀਗਾ ਇਹ ਏਰੀਏ ਦੇ ਵਿੱਚ ਆ ਕੇ ਇਹ ਡਿਲੀਵਰੀ ਕਰਦਾ ਸੀਗਾ ਜਿਹੜਾ ਲਾਢੀ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਫਰਦਰ ਜਿਹੜਾ ਹੈਗਾ ਇਹ ਏਰੀਆ ਦੇ ਵਿੱਚ ਸਪਲਾਈ ਕਰਦਾ ਸਰ ਰਿਕਵਰੀ ਬਹੁਤ ਸਾਰੀ ਹੋਈ ਤੇ ਬਸ ਇੰਨਾ ਸਵਾਨ ਸਾਰੇ ਲੈ ਕੇ ਆ ਰਹੇ ਸੀ ਨਸ਼ੀਲੀਆਂ ਗੋਲੀਆਂ ਹੋ ਗਈਆਂ ਪਾਊਡਰ ਹੋ ਗਿਆ ਦੇਖੋ ਇਹਦੇ ਵਿੱਚ 120 ਗ੍ਰਾਮ ਦੀ ਰਿਕਵਰੀ ਹੋਈ ਹੈ ਅਗਰ 120 ਗ੍ਰਾਮ ਨੂੰ ਤੁਸੀਂ ਦੇਖੋਗੇ 120 ਗ੍ਰਾਮ ਬਹੁਤ ਛੋਟੀ ਜੀ ਜਿਹੜੀ ਹੁੰਦੀ ਹੈ ਉਹ ਓਕੂਪਾਈ ਹੋ ਰਹੀ ਹੈ ਗੋਲੀਆਂ ਕੈਪਸੂਲ ਵੀ ਨੇ ਜੀ ਡੁੱਬੇ ਵੀ ਆ 2 ਕਿਲੋ ਉਹ ਪੁਰਾਣੇ ਨਹੀਂ ਉਹ ਇਹਦੇ ਕੇਸਟ ਨੇ ਹੈ ਟੋਟਲ ਰਿਕਵਰੀ ਹੈ ਡਿਸਟ੍ਰਿਕਟ ਸਰ ਇਮਾਨ ਕਿ ਜਿਹੜੇ 2 ਮਿੰਟ ਨਹੀਂ ਦਿੰਦਾ ਰਿਮਾਡ ਆਪਾਂ ਪੇਸ਼ ਕਰਨੇ ਹਲੇ ਪੇਸ਼ ਕਰਨਾ ਨਾਲ ਨੂੰ ਪੇਸ਼ ਕਰਕੇ ਆਪਾਂ ਇਹਦਾ ਮੈਕਸਿਮਮ ਤੋਂ ਮੈਕਸਿਮਮ ਰਿਮਾਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸਬੰਧੀ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਦੇਣਾ ਚਾਹੁੰਦਾ ਕਿ ਇਸ ਮਹੀਮ ਦੌਰਾਨ ਸਾਡੇ ਡਿਸਟ੍ਰਿਕਟ ਨਵਾਂ ਸ਼ਹਿਰ ਵੱਲੋਂ ਬੜੇ ਕੰਸਿਸਟੈਂਟ ਲੈਵਲ ਦੇ ਉੱਪਰ ਜਿਹੜਾ ਹੈਗਾ ਐਫਰਟ ਕੀਤੇ ਜਾ ਰਹੇ ਹਨ ਜਿਹਦੇ ਉੱਪਰ ਡਰੱਗਸ ਦੇ ਰੋਗਦਾਮ ਸੰਬੰਧੀ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੇਲੀ ਹਲਕਾ ਜੀਓਜ਼ ਤੇ ਬਾਕੀ ਜਿਹੜੇ ਐਸਚਓਜ਼ ਹੈਗੇ ਉਹਨਾਂ ਦੀ ਕਾਰਗੁਜ਼ਾਰੀ ਲਈ ਜਾਂਦੀ ਹੈ ਅਗਰ ਆਪਾਂ ਤੁਹਾਨੂੰ ਪਿਛਲੇ 2 ਮਹੀਨੇ ਦਾ ਵੇਰਵਾ ਦਈਏ ਤੇ ਪਿਛਲੇ 2 ਮਹੀਨਿਆਂ ਦੇ ਵਿੱਚ ਆਪਾਂ ਤਕਰੀਬਨ 182 ਕੇਸਿਸ ਜਿਹੜੇ ਰਜਿਸਟਰ ਕੀਤੇ ਹਨ ਤੇ ਬਖਸ਼ੀ ਕੇਸਿਸ ਦੇ ਵਿੱਚ 193 ਵਿਅਕਤੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਅਗਰ ਆਪਾਂ ਰਿਕਵਰੀ ਦੀ ਗੱਲ ਕਰੀਏ ਹਿਰੋਇਨ ਜਿਹੜੀ ਹੈਗੀ ਹੈ 624 ਗ੍ਰਾਮ ਅਫੀਮ 1 ਕਿਲੋ 200 ਗ੍ਰਾਮ ਗੋਲੀਆਂ ਕੈਪਸੂਲ ਤਕਰੀਬਨ 2000 ਦੇ ਕਰੀਬ ਜਿਹੜੀ ਡੋਡਾ ਚੂਰਾ ਪੋਸਟ ਹੈਗੀ ਹੈ तकरीबन 3 ਕਿਲੋ ਦੇ ਕਰੀਬ ਨਸ਼ੀਲਾ ਪਾਊਡਰ ਜਿਹੜਾ ਹੈਗਾ ਉਹ तकरीबन 5 ਗ੍ਰਾਮ ਦੇ ਕਰੀਬ ਤੇ ਨਸ਼ੀਲੇ ਜਿਹੜੇ ਟੀਕੇ ਹੈਗੇ ਉਹ ਵੀ ਬਰਾਮਦ ਕੀਤੇ ਗਏ ਹਨ ਸਰ ਇਸ ਵਿੱਚ ਕਮਰਸ਼ੀਅਲ ਕੁਆਂਟੀਟੀ ਕੋਈ ਨਹੀਂ ਸਾਰੇ 0.75 ਗ੍ਰਾਮ 1 ਗ੍ਰਾਮ 2 ਗ੍ਰਾਮ 4 ਗ੍ਰਾਮ ਇਸ ਤਰ੍ਹਾਂ ਦੇ ਹੈਗਾ ਤਾਂ ਜਦੋਂ ਆਪਾਂ ਜਿਹੜਾ ਵੇਚ ਰਹੇ ਨੇ ਸੌਦਾਗਰ ਨੇ ਆਪਾਂ ਉਹਨੂੰ ਨਹੀਂ ਫੜ ਰਹੇ ਜਿਹੜੇ ਪੀਣ ਵਾਲੇ ਨੇ ਆਪਾਂ ਉਹਨੂੰ ਫੜ ਰਹੇ ਹਾਂ ਤਾਂ ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਕਿਸੇ ਵੀ ਬੰਦੇ ਦੇ ਖਿਲਾਫ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਸ ਬੰਦੇ ਦੇ ਉੱਪਰ ਸਾਡੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ Trap ਲਗਾਇਆ ਜਾਂਦਾ ਹੈ ਉਹਦੇ ਕੋਲ ਜਿਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈ ਆਪਾਂ ਉਸ ਤਰ੍ਹਾਂ ਦਾ ਮੁਕਦਮਾ ਦਰਜ ਕਰੀਦਾ ਹੈ ਉਸ ਤੋਂ ਬਾਅਦ ਜਿਹੜੇ ਹੈਗਾ ਇਹਨਾਂ ਦੇ ਬੈਕਵਰਡ ਲਿੰਕਜਿਸ ਜਿਹੜੇ ਹੈਗੇ ਆ ਸਾਡਾ ਮੇਨ ਫੋਕਸ ਜਿਹੜਾ ਹੁੰਦਾ ਉਹਨਾਂ ਦੇ ਬੈਕਵਰਡ ਲਿੰਕਜਿਸ ਦੇ ਉੱਪਰ ਹੈ ਇਸ ਬੈਕਵਰਡ ਲਿੰਕ ਲਿੰਕਜਿਸ ਨੂੰ ਉਹਨਾਂ ਦੇ ਉਹਨਾਂ ਨੂੰ ਪਕੜਨ ਵਾਸਤੇ ਸਾਡੀ ਸੀਆਈ ਟੀਮ ਅਲੱਗ-ਅਲੱਗ ਸਪੈਸ਼ਲ ਬ੍ਰਾਂਚਿਸ ਦੀ ਟੀਮ ਤੇ ਸਾਡੀ ਅਲੱਗ ਜਿਹੜਾ ਨਾਰਕੋਟਿਕ ਸੈੱਲ ਬਣਾਇਆ ਉਹ ਹੁਣ ਤਾਂ ਕੰਮ ਕਰ ਰਿਹਾ ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਤੁਰੰਤ ਆਪਾਂ ਨੂੰ ਜਿਹੜੇ ਹੈਗੇ ਉਹ ਰਿਜ਼ਲਟ ਜ਼ਰੂਰ ਮਿਲਣੇ ਸਰ ਇਹ ਗੱਲ ਸਾਹਮਣੇ ਆਈ ਕਿ ਜਿਹਨੂੰ ਇਹ ਸਪਲਾਈ ਦੇਣ ਆਇਆ ਸੀਗਾ ਉਹਨੇ ਖੁਦ ਕੰਜ਼ਿਊਮ ਕਰਨੀ ਸੀ ਕਿ ਅੱਗੇ ਵੀ ਸਪਲਾਈ ਕਰਵਾ ਸੀ ਤੇ ਮੈਂ ਜਸਲਾਹ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਲਾਡੀ ਨਾਮ ਦਾ ਵਿਅਕਤੀ ਹੈ ਇਹ ਬੰਦਾ ਅਮਰਜੀਤ ਦੇ ਕੋਲੋਂ ਲੈ ਕੇ ਫਰਦਰ ਏਰੀਆ ਦੇ ਵਿੱਚ ਜਿਹੜੀ ਸੀਗੀ ਸਪਲਾਈ ਕਰਦਾ ਸੀਗਾ ਪਰ ਚੂਹ ਵਿੱਚ ਕਰਦਾ ਹਾਂ ਬਿਲਕੁਲ ਬਿਲਕੁਲ